ਆਸ਼ਾ ਵਰਕਰ ਯੂਨੀਅਨ fazilka ਵੱਲੋਂ ਅੱਜ ਸਥਾਨਕ ਸਰਕਾਰੀ ਹਸਪਤਾਲ ਵਿੱਚ ਪੰਜਾਬ ਦੇ ਸਿਹਤ ਮੰਤਰੀ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇੱਥੇ ਬੋਲਦੇ ਉਹਨਾਂ ਵੱਲੋਂ ਕਿਹਾ ਗਿਆ ਕਿ ਮੰਨੀਆਂ ਹੋਈਆਂ ਮੰਗਾਂ ਲਾਗੂ ਨਾ ਕਰਨ ਕਰਕੇ ਉਹਨਾਂ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਇਹ ਇਸੇ ਤਰ੍ਹਾਂ ਜਾਰੀ ਰਹੇਗਾ। ਜੇਕਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਜੋ ਕਿ ਮੰਨੀਆਂ ਹੋਈਆਂ ਲਾਗੂ ਜਲਦੀ ਨਹੀਂ ਕੀਤੀਆਂ ਜਾਂਦੀਆਂ ਤਾਂ ਸੰਘਰਸ਼ ਨੂੰ ਤੇਜ਼ ਕਰਕੇ ਸਰਕਾਰ ਵੱਲ ਸੇਧਿਆ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। ਉੱਥੇ ਹੋਰ ਬੋਲਦੇ ਆਸ਼ਾ ਵਰਕਰ ਯੂਨੀਅਨ ਦੇ ਮੈਂਬਰਾਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
हम भारत की नारी है। ਹੱਕਾਂ ਲਈ ਜੋ ਲੜ ਜੱਚਾ ਬੱਚਾ ਦੀ, ਮਾਂ ਤੇ ਬੱਚੇ ਦੀ ਮੌਤ ਦਰ ਘਟਾਉਣ ਦੇ ਵਿੱਚ ਤੇ ਜਿਹੜਾ ਲਿੰਗ ਅਨੁਪਾਤ ਹੈ ਉਹਦੇ ਵਿੱਚ, ਲਿੰਗ ਅਨੁਪਾਤ ਨੂੰ ਖਤਮ ਕਰਨ ਵਿੱਚ ਸਾਡੀਆਂ ਆਸ਼ਾ ਵਰਕਰ ਤੇ ਫੈਸੀਲੇਟਰ ਭੈਣਾਂ ਦਾ ਸਭ ਤੋਂ ਵੱਧ ਯੋਗਦਾਨ ਹੈ। ਗਲਾਂ ਵਿੱਚ ਮੈਡਲ ਪਵਾਉਣ ਨੂੰ ਤਾਂ ਮੰਤਰੀ ਪਾਏ ਜਾਂਦੇ ਨੇ ਕਿ ਅਸੀਂ ਇਹ ਕੰਮ ਕੀਤਾ ਹੈ। ਗਰਾਊਂਡ ਲੈਵਲ ਤੇ ਕੰਮ ਕਰਨ ਵਾਲੇ ਜਿਹੜੇ ਸਾਡੀਆਂ ਆਸ਼ਾ ਵਰਕਰ ਭੈਣਾਂ ਨੇ, ਜਿਨ੍ਹਾਂ ਨੇ ਨਿਗੁਣੇ ਭੱਤੇ 50-50 ਰੁਪਏ, 100-100 ਰੁਪਏ ਵਿੱਚ ਕੰਮ ਕੀਤਾ ਹੈ, ਤਾਂ ਹੁਣ ਸਾਡੇ ਕੋਲ ਜਿਹੜੇ ਕੰਮ ਨੇ, 54-55 ਕੰਮ ਨੇ ਜਿਹੜੇ ਸਾਡੀ ਲਿਸਟ ਦੇ ਵਿੱਚ ਨੇ। ਇੱਕ ਦਿਨ ਵਿੱਚ ਤਾਂ ਗਿਣਤੀ ਵੀ ਕਰਨੀ ਬੜੀ ਮੁਸ਼ਕਲ ਹੋ ਜਾਂਦੀ ਹੈ ਤੇ ਸਾਨੂੰ ਉਹ ਸਾਰੇ ਕੰਮ ਸੌਂਪੇ ਗਏ ਨੇ, ਪਰ ਪੰਜਾਬ ਸਰਕਾਰ ਵੱਲੋਂ ਸਾਨੂੰ ਆਪਦਾ ਪਰਿਵਾਰ ਪਾਲਣ ਲਈ ਉਜਰਤ ਦੇ ਦਾਇਰੇ ਵਿੱਚ ਨਹੀਂ ਲਿਆਂਦਾ ਗਿਆ। ਤੇ ਪਹਿਲਾਂ ਜਿਹੜੇ ਸਾਨੂੰ ਭੱਤੇ ਦਿੱਤੇ ਜਾਂਦੇ ਸਨ, ਪਿਛਲੇ ਦਿਨਾਂ ਦੇ ਵਿੱਚ ਕੰਮ ਸਾਡੇ ਕੋਲ ਪ੍ਰੋਪਰ ਲਿਆ ਜਾ ਰਿਹਾ ਹੈ, ਲੇਕਿਨ ਸਾਡੇ ਭੱਤੇ ਬਹੁਤ ਸਾਰੇ ਕੱਟ ਦਿੱਤੇ ਗਏ ਨੇ ਸੈਂਟਰ ਸਰਕਾਰ ਵੱਲੋਂ। ਤਾਂ ਚੰਨੀ ਸਰਕਾਰ ਨੇ ਜਦੋਂ ਨਵੀਂ ਇਲੈਕਸ਼ਨ ਹੋਣ ਵਾਲੇ ਸੀ, ਉਦੋਂ ਸਾਡਾ 2500 ਰੁਪਇਆ ਲਾਗੂ ਕੀਤਾ ਸੀ ਮਹੀਨੇ ਦਾ, ਜਿਹੜਾ ਕਿ ਹੁਣ ਟਾਈਮ ਤੇ ਉਹ ਵੀ ਨਹੀਂ ਮਿਲਦਾ। 2500 ਰੁਪਏ ਨਾਲ ਅਸੀਂ ਘਰ ਦਾ ਗੁਜ਼ਾਰਾ ਨਹੀਂ ਚਲਾ ਸਕਦੇ। ਤਾਂ ਭਗਵੰਤ ਮਾਨ ਸਾਹਿਬ ਜਿਹੜਾ ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਨੇ ਜਲਾਲਾਬਾਦ ਤੇ ਅੰਮ੍ਰਿਤਸਰ ਸਾਡੇ ਆਸ਼ਾ ਵਰਕਰ ਤੇ ਫੈਸੀਲੇਟਰ ਆਗੂਆਂ ਨਾਲ ਵਾਅਦਾ ਕੀਤਾ ਸੀ ਕਿ ਭੈਣੋ, 2500 ਰੁਪਏ ਨਾਲ ਤਾਂ ਕੁਝ ਨਹੀਂ ਬਣਦਾ ਤੇ ਮੈਂ ਜਦੋਂ ਸੱਤਾ ਵਿੱਚ ਆਵਾਂਗਾ ਤੇ ਆਉਂਦਿਆਂ ਹੀ ਤੁਹਾਡਾ 10,000 ਰੁਪਏ ਪ੍ਰਤੀ ਮਹੀਨਾ ਕਰਾਂਗਾ। ਪਰ ਭਗਵੰਤ ਮਾਨ ਵਾਅਦਾ ਪੂਰਾ ਕਰਨ ਦੀ ਬਜਾਏ ਸਾਡੀ ਲੀਡਰਸ਼ਿਪ ਨੂੰ ਚੁੱਕ ਕੇ ਬਿਨਾਂ ਕਿਸੇ ਮਤਲਬ ਤੋਂ, ਬਿਨਾਂ ਕਿਸੇ ਨੋਟਿਸ ਦੇ, ਬਿਨਾਂ ਕਸੂਰ ਕੀਤੇ ਅਰੈਸਟ ਕਰਕੇ ਜੇਲ੍ਹਾਂ ਵਿੱਚ ਬੰਦ ਕਰਨ ਨੂੰ ਜਾ ਰਹੇ ਹਨ। ਅਸੀਂ ਪੰਜਾਬ ਸਰਕਾਰ ਦੀ ਜੰਮ ਕੇ ਨਿਖੇਧੀ ਕਰਦੇ ਹਾਂ ਏਟਕ ਜਥੇਬੰਦੀ ਵੱਲੋਂ, ਕਿਉਂਕਿ ਜਿਵੇਂ ਸਾਡੇ ਅਮਰਜੀਤ ਕੌਰ ਰਣ ਸਿੰਘ ਵਾਲਾ 15 ਅਗਸਤ ਤੋਂ ਪਹਿਲਾਂ 13 ਅਗਸਤ ਵਾਲੇ ਦਿਨ ਘਰ ਕੰਮ ਕਰਦਿਆਂ ਨੂੰ ਚੁੱਕ ਕੇ ਥਾਣੇ ਲੈ ਗਿਆ, ਅਰੈਸਟ ਕੀਤਾ, ਬਿਨਾਂ ਮਤਲਬ ਹਰਾਸਮੈਂਟ ਕੀਤਾ ਗਿਆ, ਜਦ ਕਿ ਸਾਡਾ ਪ੍ਰੋਗਰਾਮ 25 ਤੋਂ 31 ਤੱਕ ਦਾ ਸੀ। ਇਹ ਸਾਡੀ ਹੜਤਾਲ ਸ਼ੌਂਕ ਨਾਲ ਨਹੀਂ ਰੱਖੀ ਗਈ, ਕਿਉਂਕਿ ਪੰਜਾਬ ਸਰਕਾਰ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਮੀਟਿੰਗ ਦੇ ਅੰਦਰ ਤਾਂ ਮੀਟਿੰਗ ਦੇ ਵਿੱਚ ਮੁਲਤਵੀ ਕੀਤੀ ਜਾਂਦੀ ਹੈ ਵਾਰ-ਵਾਰ ਮੀਟਿੰਗ ਸਾਡੀ, ਸਾਡੀਆਂ ਮੰਗਾਂ ਮੰਨਣ ਨੂੰ ਤਿਆਰ ਨਹੀਂ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀਆਂ ਆਸ਼ਾ ਵਰਕਰ ਤੇ ਫੈਸੀਲੇਟਰ ਭੈਣਾਂ, ਇਹਨਾਂ ਦੇ ਕੱਟੇ ਭੱਤੇ ਬਹਾਲ ਕੀਤੇ ਜਾਣ।
ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੇ 2500 ਨੂੰ 10,000 ਵਿੱਚ ਕਰਨ ਦਾ, 10,000 ਰੁਪਏ ਪ੍ਰਤੀ ਮਹੀਨਾ ਕਨਵਰਟ ਕੀਤਾ ਜਾਵੇ। ਆਸ਼ਾ ਵਰਕਰ ਤੇ ਫੈਸੀਲੇਟਰ ਨੂੰ ਉਜਰਤ ਦੇ ਦਾਇਰੇ ਵਿੱਚ ਲਿਆ ਕੇ 26,000 ਰੁਪਏ ਪ੍ਰਤੀ ਮਹੀਨਾ ਲਾਗੂ ਕੀਤਾ ਜਾਵੇ। ਹਾਜ਼ਰੀ ਸਾਡੀ ਯਕੀਨੀ ਬਣਾਈ ਜਾਵੇ।
ਕੱਲ ਹੈਲਥ ਮਿਨਿਸਟਰ fazilka ਆਏ ਹੋਏ ਸੀਗੇ।
ਜੀ।
ਤੁਸੀਂ ਉਹਨਾਂ ਨੂੰ ਕੋਈ ਮਿਲਣ ਦੀ ਕੋਸ਼ਿਸ਼ ਕੀਤੀ ਜਾਂ ਕੋਈ ਟਾਈਮ ਮੰਗਿਆ ਸੀਗਾ ਜੀ?
ਹਾਂਜੀ, ਹਾਂਜੀ, ਅਸੀਂ ਨੋਟਿਸ ਵੀ ਭੇਜੇ ਹੋਏ ਸੀ, CID ਰਾਹੀਂ ਅਸੀਂ ਟਾਈਮ ਦੀ ਮੰਗ ਕੀਤੀ ਹੈ, ਪਰ ਸਾਨੂੰ ਇਹ ਕਿਹਾ ਗਿਆ ਹੈ ਕਿ ਸਿਹਤ ਮੰਤਰੀ ਸਾਹਿਬ ਤਾਂ ਜਿੱਥੇ ਹੜ੍ਹ ਆਏ ਹੋਏ ਨੇ, ਹੜ੍ਹ ਪੀੜਤ ਇਲਾਕੇ 'ਚ ਜਾ ਰਹੇ ਨੇ। ਦੇਖੋ, ਉਹ ਵੀ ਤਾਂ ਸਾਡੇ ਲੋਕ ਹੀ ਨੇ।
ਨਹੀਂ, ਹੜ੍ਹ ਪੀੜਤ ਇਲਾਕੇ 'ਚ ਤਾਂ ਜਾ ਰਹੇ ਨੇ, ਉਹ ਤਾਂ ਕੱਲ fazilka ਵੀ ਆਏ ਸੀਗੇ, ਇੱਥੇ ਵੀ ਮਿਲ ਸਕਦੇ ਸੀ ਤੁਸੀਂ।
ਪਰ ਸਾਨੂੰ ਨਹੀਂ ਮਿਲਣ ਦਾ ਸਮਾਂ ਦਿੱਤਾ ਗਿਆ, ਕਿਉਂਕਿ ਪ੍ਰਸ਼ਾਸਨ ਵੱਲੋਂ ਸਮਾਂ ਨਹੀਂ ਦਿੱਤਾ ਗਿਆ। ਜੇ ਮੰਤਰੀ ਨੂੰ ਸਾਡੇ ਨੋਟਿਸ ਪਹੁੰਚੇ ਹੋਏ ਨੇ, ਹਰੇਕ ਜ਼ਿਲ੍ਹੇ ਤੋਂ ਚਾਰ ਜਥੇਬੰਦੀਆਂ ਦਾ ਜਿਹੜਾ ਸਾਂਝਾ ਫਰੰਟ ਹੈ, ਇਹਨਾਂ ਵੱਲੋਂ ਨੋਟਿਸ ਪਹੁੰਚੇ ਹੋਏ ਨੇ ਕਿ ਸਾਡੀ 25 ਤੋਂ 31 ਤੱਕ ਦੀ ਹੜਤਾਲ ਹੈ। ਜੇ ਸਾਡੇ ਨਾਲ ਮੀਟਿੰਗ ਕਰਨੀ ਚਾਹੁੰਦੇ ਤੇ ਅੱਜ ਮਜਬੂਰਨ ਭੈਣਾਂ ਨੂੰ ਦਰੀਆਂ ਤੇ ਬੈਠਣ ਦੀ ਲੋੜ ਨਹੀਂ ਸੀ।
ਇਹ ਹੜਤਾਲ ਤੁਹਾਡੀ ਪੂਰੇ ਪੰਜਾਬ 'ਚ ਹੈ ਕਿ ਇਕੱਲੇ ਜ਼ਿਲ੍ਹੇ fazilka 'ਚ?
ਪੂਰੇ ਪੰਜਾਬ ਦੇ ਵਿੱਚ ਸਾਡੀ ਹੜਤਾਲ ਹੈ। ਚਾਰ ਜਥੇਬੰਦੀਆਂ ਜਿਨ੍ਹਾਂ ਦੇ ਅਸੀਂ ਨਾਮ ਪਹਿਲਾਂ ਲੈ ਚੁੱਕੇ ਹਾਂ, ਅਮਰਜੀਤ ਕੌਰ ਰਣ ਸਿੰਘ ਵਾਲਾ ਫਰੀਦਕੋਟ, ਏਟਕ ਜਥੇਬੰਦੀ ਸਾਂਝੇ ਫਰੰਟ ਦੇ ਕਨਵੀਨਰ, ਰਾਣੋ ਖੇੜੀ ਗਿੱਲਾਂ ਰਾਣਾ ਗਰੁੱਪ ਦੇ ਸੰਗਰੂਰ ਤੋਂ।
ਤੁਸੀਂ ਇਹ ਜਿਹੜਾ ਅੱਜ ਧਰਨਾ ਦਿੱਤਾ, ਤੁਸੀਂ ਕਹਿ ਰਹੇ ਹੋ ਵੀ ਪ੍ਰਸ਼ਾਸਨ ਨੇ 14 ਤਾਰੀਖ ਨੂੰ ਤੁਹਾਡੇ ਜਿਹੜੇ ਆਗੂ ਸੀ ਉਹਨਾਂ ਨੂੰ ਚੱਕਿਆ ਸੀਗਾ।
13 ਤਰੀਕ ਨੂੰ ਚੁੱਕਿਆ ਸੀ ਫਰੀਦਕੋਟ ਜ਼ਿਲ੍ਹੇ 'ਚ।
13 ਨੂੰ ਚੱਕ ਲਿਆ ਸੀਗਾ ਫਰੀਦਕੋਟ 'ਚ। ਅੱਜ ਵੀ ਜਦੋਂ ਤੁਸੀਂ ਧਰਨੇ ਦਾ ਐਲਾਨ ਕੀਤਾ, ਕੋਈ ਪ੍ਰਸ਼ਾਸਨ ਵੱਲੋਂ ਜਾਂ ਇਸ ਤਰ੍ਹਾਂ ਦਾ ਕੁਝ ਕੀਤਾ ਗਿਆ ਸੀ ਬੰਦ ਕਰਾਉਣ ਵਾਸਤੇ ਜਾਂ?
ਨਹੀਂ, ਹਾਲ ਦੀ ਘੜੀ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਕਿ ਤੁਹਾਡੀ ਅਸੀਂ ਮੀਟਿੰਗ ਕਰਾਂਗੇ ਜਾਂ ਤੁਹਾਡੀਆਂ ਮੰਗਾਂ ਸੁਣਾਂਗੇ, ਤੁਸੀਂ ਧਰਨਾ ਨਾ ਲਗਾਓ। ਪੰਜਾਬ ਸਰਕਾਰ ਵੱਲੋਂ ਸਾਨੂੰ ਕੋਈ ਰਿਸਪੌਂਸ ਨਹੀਂ ਦਿੱਤਾ ਗਿਆ। ਸਾਡੀਆਂ ਜਿਹੜੀਆਂ ਮੰਗਾਂ ਨੇ ਬਹੁਤ ਜਾਇਜ਼ ਤੇ ਜੈਨੂਅਨ ਨੇ, ਪਰ ਪੰਜਾਬ ਸਰਕਾਰ ਸਾਡੇ ਕੀਤੇ ਕੰਮਾਂ ਨੂੰ ਅਣਦੇਖਿਆ ਕਰਕੇ ਸਾਡੀਆਂ ਆਸ਼ਾ ਵਰਕਰ ਤੇ ਫੈਸੀਲੇਟਰ ਭੈਣਾਂ ਨਾਲ ਮੀਟਿੰਗ ਕਰਕੇ ਮਸਲਿਆਂ ਦਾ ਹੱਲ ਨਹੀਂ ਕਰ
ਇੱਕ ਤਾਂ ਤੁਹਾਡੇ ਭੱਤੇ ਦੀ ਮੰਗ ਹੋ ਗਈ ਕਿ ਭੱਤਾ ਜਿਹੜਾ ਹੈ ਉਹ
ਕੱਟੇ ਭੱਤੇ ਬਹਾਲ ਕੀਤੇ ਜਾਣ।
ਹਾਂਜੀ, ਇਸ ਤੋਂ ਇਲਾਵਾ ਵੀ ਕੋਈ ਹੋਰ ਮੰਗ ਹੈਗੀ ਹੈ?
ਹਾਂਜੀ, ਹਾਂਜੀ, ਉਹੀ ਮੈਂ ਦੱਸ ਰਹੀ ਸੀ।
ਹਾਂਜੀ।
ਸਾਡੇ ਉਜਰਤ ਦੇ ਦਾਇਰੇ ਵਿੱਚ ਲਿਆ ਕੇ ਆਸ਼ਾ ਵਰਕਰ ਤੇ ਫੈਸੀਲੇਟਰ ਭੈਣਾਂ ਨੂੰ 26,000 ਰੁਪਏ ਉਜਰਤ ਲਾਗੂ ਕੀਤੀ ਜਾਵੇ, ਕੱਟੇ ਭੱਤੇ ਬਹਾਲ ਕੀਤੇ ਜਾਣ, 2500 ਰੁਪਏ ਨੂੰ ਵਧਾ ਕੇ ਜਿਹੜਾ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਉਹ 10,000 ਰੁਪਏ ਪ੍ਰਤੀ ਮਹੀਨਾ ਲਾਗੂ ਕੀਤਾ ਜਾਵੇ। ਇਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਭੈਣਾਂ ਸੇਵਾ ਮੁਕਤ ਹੋ ਰਹੀਆਂ ਨੇ, ਖਾਲੀ ਹੱਥ ਘਰ ਨੂੰ ਭੇਜਿਆ ਜਾ ਰਿਹਾ ਹੈ, ਸਾਨੂੰ 5 ਲੱਖ ਰੁਪਏ ਗ੍ਰੈਚੁਇਟੀ ਤੇ ਪੈਨਸ਼ਨ ਦਾ ਪ੍ਰਬੰਧ ਕੀਤਾ ਜਾਵੇ। ਇਸ ਤੋਂ ਇਲਾਵਾ ਸਾਡੀਆਂ ਹੋਰ ਕਾਫੀ ਮੰਗਾਂ ਨੇ, ਜਿਹੜੀਆਂ ਕਿ ਪਹਿਲਾਂ ਵੀ ਸਾਡੀਆਂ ਮੰਗ ਪੱਤਰ ਪੂਰੇ ਪੰਜਾਬ ਦੇ ਵਿੱਚੋਂ ਜਾ ਚੁੱਕੇ ਨੇ।
ਜੀ।
ਲੇਕਿਨ ਸਾਡੇ ਨਾਲ ਕੋਈ ਗੱਲਬਾਤ ਕਰਕੇ ਸਾਡੀਆਂ ਮੰਗਾਂ ਤੇ ਗੌਰ ਕਰਨ ਦੀ ਗੱਲ ਪੰਜਾਬ ਸਰਕਾਰ ਵੱਲੋਂ ਨਹੀਂ ਕੀਤੀ ਗਈ।
ਹੁਣ ਤੁਸੀਂ 5 ਦਿਨ ਤੱਕ ਕੋਈ ਕੰਮ ਨਹੀਂ ਕਰਨਾ ਜੀ?
ਜੀ, ਅਸੀਂ 25 ਤਰੀਕ ਤੋਂ ਲੈ ਕੇ 31 ਅਗਸਤ ਤੱਕ ਬਿਲਕੁਲ ਮੁਕੰਮਲ ਕੰਮਾਂ ਦਾ ਬਾਈਕਾਟ ਕੀਤਾ ਹੋਇਆ ਹੈ। ਅਸੀਂ ਕੰਮ ਨਹੀਂ ਕਰਾਂਗੇ। ਅਗਰ ਸਰਕਾਰ ਸਾਡੇ ਨਾਲ ਮੀਟਿੰਗ ਕਰਕੇ ਸਾਡੇ ਮਸਲਿਆਂ ਦਾ ਹੱਲ ਕਰਦੀ ਹੈ, ਸਾਡੀ ਸੁਣਵਾਈ ਕਰਦੀ ਹੈ, ਫਿਰ ਅਸੀਂ ਧਰਨਾ ਖਤਮ ਕਰਾਂਗੇ, ਵਰਨਾ ਨਹੀਂ।
31 ਤੋਂ ਬਾਅਦ ਵੀ ਕੋਈ ਹੋਰ ਰਣਨੀਤੀ ਬਣਾਈ ਹੋਈ ਹੈ ਅੱਗੇ ਦੀ ਜੀ?
ਸਰ, ਉਹ ਆਉਣ ਵਾਲੇ ਸਮੇਂ ਵਿੱਚ ਦੇਖਾਂਗੇ ਕਿ ਪੰਜਾਬ ਸਰਕਾਰ ਕਿਸ ਤਰ੍ਹਾਂ ਪੇਸ਼ ਆਉਂਦੀ ਹੈ। ਅਗਰ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਫਿਰ ਅਸੀਂ ਅੱਗੇ ਜੋ ਵੀ ਸਾਂਝੇ ਫਰੰਟ ਦਾ ਫੈਸਲਾ ਹੋਏਗਾ, ਇਨ ਬਿਨ ਲਾਗੂ ਕਰਾਂਗੇ।
ਇਹ ਧਰਨਾ ਇਹ ਧਰਨਾ ਰਾਤ ਨੂੰ ਇੱਥੇ ਚੱਲੇਗਾ ਜਾਂ ਸ਼ਾਮ ਤੱਕ, ਮਤਲਬ?
ਨਹੀਂ, ਅਸੀਂ ਰਾਤ ਨਹੀਂ ਰੁਕਾਂਗੇ ਜੀ।
ਅੱਛਾ, ਰਾਤ ਨਹੀਂ।
ਸਾਡਾ ਲਗਾਤਾਰ ਦਿਨ ਵੇਲੇ ਜਿਵੇਂ ਸਾਡੇ ਮੁਲਾਜ਼ਮਾਂ ਦੀ ਡਿਊਟੀ ਹੁੰਦੀ ਹੈ, ਉਸੇ ਤਰ੍ਹਾਂ ਹੀ ਅਸੀਂ 1:30 ਵਜੇ ਤੱਕ ਸਾਡਾ ਧਰਨਾ ਹੋਇਆ ਕਰੇਗਾ। 2-2:30 ਵਜੇ ਤੱਕ ਜੋ ਅਸੀਂ ਪ੍ਰੈਸ ਨੋਟ ਬਣਾਉਣੇ ਨੇ, ਜੋ ਸਾਡੀ ਕਾਰਵਾਈ ਹੁੰਦੀ ਹੈ ਧਰਨੇ ਦੀ, ਅਸੀਂ ਉਹ ਕਰਾਂਗੇ।
fazilka ਤੋਂ ਕਿੰਨੀਆਂ ਆਸ਼ਾ ਵਰਕਰਾਂ ਇਸ ਧਰਨੇ 'ਚ ਭਾਗ ਲੈ ਰਹੀਆਂ ਨੇ?
ਸਾਡੀਆਂ 850 ਆਸ਼ਾ ਵਰਕਰ ਸਾਰੀਆਂ ਹੀ ਭਾਗ ਲੈ ਰਹੀਆਂ ਨੇ, ਲੇਕਿਨ ਮੌਸਮ ਖਰਾਬ ਹੋਣ ਕਰਕੇ ਆਵਾਜਾਈ 'ਚ ਪਰੇਸ਼ਾਨੀ ਹੋ ਰਹੀ ਸੀ, ਜਿਹਦੇ ਕਰਕੇ ਅਜੇ ਵੀ ਸਾਡੇ ਸਾਥੀ ਉਹ ਸਾਹਮਣੇ ਆ ਰਹੇ ਨੇ। ਬਹੁਤ ਸਾਰੇ ਸਾਥੀ ਸਾਡੇ ਚੱਲੇ ਹੋਏ ਨੇ ਘਰਾਂ ਤੋਂ।
ਅੱਛਾ, ਇੱਥੇ ਆਉਣ ਨਾ ਆਉਣ, ਪਰ ਉਹ ਹੈਲਥ ਸੈਂਟਰਾਂ ਤੇ ਨਹੀਂ ਜਾਣਗੇ?
ਬਿਲਕੁਲ ਨਹੀਂ ਜਾਣਗੇ। ਅਸੀਂ ਕਿਸੇ ਵੀ ਕਮਿਊਨਿਟੀ ਹੈਲਥ ਸੈਂਟਰ ਵਿੱਚ, ਕਿਸੇ ਹਸਪਤਾਲ ਦੇ ਵਿੱਚ ਕੋਈ ਵੀ ਕੰਮ ਨਹੀਂ ਕਰਾਂਗੇ। ਮੁਕੰਮਲ ਕੰਮਾਂ ਦਾ ਬਾਈਕਾਟ ਹੈ। ਸਾਡੀਆਂ ਫੈਸਿਲਿਟੇਟਰ ਭੈਣਾਂ ਦੀ ਜਿਹੜੀ ਮੇਨ ਡਿਮਾਂਡ ਹੈ, ਟੂਰ ਮਨੀ ਵਿੱਚ ਵਾਧਾ ਕੀਤਾ ਜਾਵੇ। ਸੈਂਟਰ ਤੋਂ ਮਿਲਣ ਵਾਲਾ 1000 ਰੁਪਈਆ, ਜਦੋਂ ਭਰਤੀ ਹੋਈ ਸੀ 2011 ਵਿੱਚ, ਉਦੋਂ ਤੋਂ 1000 ਰੁਪਏ ਨੂੰ ਵਾਧਾ ਨਹੀਂ ਕੀਤਾ ਗਿਆ, ਉਹਨੂੰ ਵਧਾ ਕੇ 10,000 ਰੁਪਏ ਕੀਤੇ ਜਾਣ।
ਠੀਕ ਹੈ ਜੀ, ਧੰਨਵਾਦ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।